ਗੱਲ ਇਹ ਆ ਕਿ ਮੈਂ ਜਦੋਂ ਦਾ ਹਲਕਾ ਇੰਚਾਰਜ ਲੱਗਾ ਨਾ, ਮੈਦਾਨ ਹੀ ਖਾਲੀ, ਸਵਾਦ ਜਿਹਾ ਨਹੀਂ ਆਉਂਦਾ। ਉਹ ਜਿੱਦਾਂ ਕਹਿਣ ਦਾ ਮੈਂ ਕੰਧਾਂ ਜਿਹਾ ਵੱਜਣ ਵਾਲੀ ਗੱਲ ਹੀ। ਹੁਣ ਸਵਾਦ ਆਉਣਾ। ਮੈਂ ਸਮਝਦਾ ਕਿ ਮੈਂ ਕੱਲ ਤੋਂ ਹਲਕਾ ਇੰਚਾਰਜ ਲੱਗਾ, ਸਵਾਦ ਤੇ ਹੋਣਾ ਆਉਣਾ। ਔਰ ਇਹ ਲੋਕਾਂ ਦੀ ਲੜਾਈ ਆ, ਇਹ ਲੋਕਾਂ ਨੇ ਫੈਸਲਾ ਕਰਨਾ। ਇਹ ਚ ਨਾ ਮਜੀਠੀਏ ਨੇ ਕਰਨਾ, ਨਾ ਤਲਬੀਰ ਸਿੰਘ ਨੇ ਕਰਨਾ। ਮੈਂ ਲੋਕਾਂ ਲਈ ਕੀ ਕਰਦਾ, ਉਹ ਲੋਕਾਂ ਲਈ ਕੀ ਕਰਦੇ ਆ, ਇਹ ਫੈਸਲਾ ਲੋਕਾਂ ਦਾ।
ਉਹ ਕਹਿੰਦੇ ਜਿਹੜੇ ਲੋਕੀ ਸਕੂਟਰੀਆਂ ਤੇ ਘੁੰਮਦੇ ਸੀ, ਅੱਜ ਉਹ ਰੇੜੀਆਂ
ਔਰ ਮੈਂ ਤਾਂ
ਨਹੀਂ, ਸਕੂਟਰੀ ਵਾਲੀ ਕੀ?
ਤੇ।
ਭਰਾਵਾ ਸਕੂਟਰੀ ਵਾਲਾ ਹੀ ਆ, ਮੈਂ ਤਾਂ ਹੈ ਸਕੂਟਰੀ ਵਾਲਾ। ਇਹ ਤੋਂ ਵੀ ਥੱਲੇ ਲੈ ਜਾਓ, ਭਾਵੇਂ ਸਾਈਕਲ ਵਾਲਾ ਕਹਿ ਦਿਓ ਮੈਨੂੰ।
ਤਲਵੀਰ ਗਿੱਲ ਨੂੰ ਨੀਂਦ ਨਹੀਂ ਆ ਰਹੀ ਰਾਤ ਨੂੰ, ਬੜਾ ਕੁਝ ਉਹਦੇ ਤੇ ਟਰੋਲ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਕਹਿੰਦੇ ਕਿ ਰੰਗ ਬਰੰਗੇ ਜਿਹੜੇ ਬਿੱਲੇ ਆ, ਉਹਨਾਂ ਨੂੰ ਇਹ ਕਹਿ ਦੋ ਕਿ ਟਾਈਗਰ ਆ ਗਿਆ।
ਨਾਲੇ ਕਹਿੰਦੇ ਇਹਨੇ ਗਾਂਹ ਚੱਲ ਜਾਣਾ ਫਿਰ ਅੱਗੇ ਸਰਕਾਰ ਦਊ
ਕਹਿੰਦੇ ਜਿਹਦੀ ਸਰਕਾਰ ਹੈਗੀ ਫਿਰ ਧਾਲੀਵਾਲ ਉੱਥੇ ਚੱਲ ਜਾਣਾ।
ਤਾਲਿਬਾਨ ਵੀ।
ਦੇਖੋ, ਗੱਲ ਇਹ ਆ ਕਿ ਭਾਵੇਂ ਜੋ ਮਰਜ਼ੀ ਟਰੋਲ ਕਰੀ ਜਾਣ, ਇਹ ਟਰੋਲ ਕਰਨ ਤੱਕ ਹੀ ਸੀਮਤ ਆ। ਹੁਣ ਇਹ ਇੱਕ ਜਿਹੜਾ 4 ਇੰਚੀ ਦਾ ਮੋਬਾਈਲ ਉਹਦੇ ਵਿੱਚ ਆ, ਧਰਤੀ ਤੇ ਨਹੀਂ ਹੈਗੇ। ਇਹ ਮੇਰੀ ਗੱਲ ਤੁਸੀਂ ਯਾਦ ਰੱਖਿਓ, ਗਰਾਊਂਡ ਤੇ ਨਹੀਂ ਇਹ ਬੰਦੇ ਹੈਗੇ।
ਉਹ ਕਹਿੰਦੇ ਰੰਗ ਬਰੰਗੇ ਬਿੱਲੇ ਜਿਹੜੇ ਨੇ ਆ ਗਏ ਨੇ। ਉਹ ਕਹਿੰਦੇ
ਇਹ ਗਰਾਊਂਡ ਤੇ 2015 ਜਦੋਂ ਦੀਆਂ ਬੇਅਦਬੀਆਂ ਹੋਈਆਂ, ਉਸ ਤੋਂ ਬਾਅਦ ਇਹਨਾਂ ਦਾ ਤੇ ਸੁਪੜਾ ਹੀ ਸਾਫ਼ ਹੋ ਗਿਆ। ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਕਿਹੜੇ ਬਿਹਾਵ ਤੇ ਆ ਕੇ ਫਿਰ ਮਤਲਬ ਬੜਕਾ ਮਾਰਦੇ ਆ ਕਿ ਅਸੀਂ ਜਿੱਤ ਗਏ ਵਾਂ, ਕਿ ਮੈਨੂੰ ਸਮਝ ਨਹੀਂ ਆਉਂਦੀ।
ਰਾਤੀ ਇੱਕ
ਗਰਾਊਂਡ ਤੇ ਬਿਲਕੁਲ ਨਹੀਂ ਹੈਗੇ।
ਉਹ ਕਹਿੰਦੇ ਰੰਗ ਬਿਰੰਗੇ ਬਿੱਲੇ ਆ ਗਏ ਆ ਤੇ ਟਾਈਗਰ is back.
Tiger ਅਭੀ ਜਿੰਦਾ ਹੈ।
ਚਲੋ ਲੱਗ ਜੂਗਾ ਪਤਾ ਹੈ।
ਮੁੱਛਾਂ ਨੂੰ ਜਿਵੇਂ ਤਾ ਦਿੱਤਾ ਉਹਨਾਂ ਨੇ, ਇਹ ਕੀ ਰਿਫਲੈਕਟ ਕਰਦਾ ਜੀ ਤੁਹਾਨੂੰ?
ਨਹੀਂ, ਇਹ ਕੋਈ ਸਿਆਣਪ ਨਹੀਂ ਗੀ, ਇਹਨੂੰ ਚੰਗੇ ਬੰਦੇ ਪਸੰਦ ਨਹੀਂ ਕਰਦੇ ਨੇ ਚੀਜ਼ਾਂ ਨੂੰ। ਮੁੱਛਾਂ ਨੂੰ ਤਾ ਦੇਣਾ ਇਹ ਕੋਈ ਬੰਦੇ ਵਾਲੀ ਗੱਲ ਹੈ ਯਾਰ?
ਅੱਛਾ ਵੀਰ ਜੀ,
ਹੈ ਕੋਈ ਬੰਦੇ ਵਾਲੀ ਗੱਲ? ਇਹਦਾ ਮੈਨੂੰ ਦੱਸੋ, ਮੁੱਛਾਂ ਮਰੋੜਿਆਂ ਕੀ ਪੰਜਾਬ ਦਾ ਭਲਾ ਹੁੰਦਾ ਜੀ? ਦੱਸੋ, ਤੁਸੀਂ ਦੱਸ ਦਿਓ, ਕੋਈ ਭਲਾ ਹੋ ਗਿਆ ਕੱਲ ਦਾ?
ਤਲਬੀਰ ਜੀ, ਤੁਸੀਂ ਇੱਕ ਨਿੱਜੀ ਟਿੱਪਣੀ ਵੀ ਕਰਦੇ ਰਹੇ, ਤੁਹਾਨੂੰ ਰਾਤੀ ਉਹਨਾਂ ਨੇ ਇੱਕ ਫੋਟੋ ਪਾਈ ਸੁਖਬੀਰ ਬਾਦਲ ਸਾਹਿਬ ਨਾਲ, ਆਪਸ ਦੇ ਰਿਲੇਸ਼ਨ ਕਿਵੇਂ ਆ? ਤੁਸੀਂ ਤੇ ਅੰਦਰ ਦੀ ਜਾਣਦੇ, ਦੱਸੋ ਮਾੜਾ ਮੋਟਾ ਠੀਕ ਹੈ ਨਾ?
ਕਿੰਨੇ ਪਾਈ ਫੋਟੋ?
ਸੁਖਬੀਰ ਜੀ ਦੀ ਤੇ ਮਜੀਠੀਆ ਸਾਹਿਬ ਦੀ ਆਪਸ ਦੇ ਰਿਲੇਸ਼ਨ ਕੀ?
ਆਪਸੀ ਮਿਲਦੇ ਹੋਏ ਜੀ।
ਹਾਂ, ਕਿੱਦਾਂ ਦੇ ਰਿਲੇਸ਼ਨ ਆ?
ਮਜੀਠੀਆ ਸਾਹਿਬ ਦੇ ਬਾਹਰ ਆਉਣ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ। ਜੇ ਕਿਸੇ ਦਾ ਨੁਕਸਾਨ ਹੈ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨੁਕਸਾਨ।
ਕਾਰਨ
ਬਸ ਹੋਣੀ ਪੂਰਾ ਦੱਸੋ ਦੱਸੋ ਗਿੱਲ
ਕਾਰਨ ਤੁਹਾਨੂੰ ਅਜੇ ਤੱਕ ਪਤਾ ਨਹੀਂ ਲੱਗਾ
ਨਹੀਂ, ਤੁਸੀਂ ਦੱਸੋ ਨਾ।
ਸਾਹਿਬ, ਨਾਮ ਦੇ ਜੇ ਯਾਰ,
ਹੈ।
ਕੁੰਡੀ।
ਪੂਰੀ ਗੱਲ ਦੱਸਿਆ ਕਰੋ, ਪੂਰੀ ਗੱਲ ਦੱਸਿਆ।
ਪੂਰੀ ਗੱਲ ਕਰ ਲਓ।
ਗੱਲ ਇਹ ਆ ਕਿ ਉਹ ਚਾਹੁੰਦਾ ਕਿ ਸੁਖਬੀਰ ਬਾਦਲ ਨੂੰ ਬੰਨੇ ਕਰਾਂ ਤੇ ਮੈਂ ਪੰਜਾਬ ਦੇ ਵਿੱਚ ਅੱਗੇ ਹੋਵਾਂ। ਜਿਹੜੇ ਉਹਨਾਂ ਦਾ ਸੁਪਨਾ ਉਹ ਹਮੇਸ਼ਾ ਹੀ ਰਿਹਾ ਯਾਰ, ਮੈਂ ਤੇ ਵੇਂਹਦਾ ਰਿਹਾ ਨਾ। ਆ ਤੁਸੀਂ ਵੇਖਿਆ ਨਾ ਉਦੋਂ ਜਦੋਂ ਕਿਹਾ ਜੀ ਮੈਨੂੰ ਜਿਹੜੀ ਜਥੇਦਾਰਾਂ ਦੀ ਨੂੰ ਲਾਹਿਆ ਗਿਆ, ਇਹ ਮੈਨੂੰ ਸਹੀ ਨਹੀਂ ਲੱਗਾ ਤਰੀਕਾ। ਤੁਹਾਨੂੰ ਸਮਝ ਨਹੀਂ ਆਈ ਉਦੋਂ ਉਹ ਲਫ਼ਜ਼ ਕੀ ਸੀਗੇ ਜਿਹੜੇ ਉਦੋਂ ਇਹਨਾਂ ਨੇ ਆਪਦੇ ਲੈਟਰ ਪੈਡ ਤੇ ਲਿਖ ਕੇ ਜਨਤਕ ਕੀਤੇ। ਸੋ ਇਸ ਕਰਕੇ ਵੇਖੋ, ਮੈਂ ਇਹ ਗੱਲ ਕਹਿ ਦੇਣਾ ਕਿ ਹੋਰ ਕਿਸੇ ਨੂੰ ਇਹਦਾ ਕੋਈ ਖਤਰਾ ਨਹੀਂ, ਸੁਖਬੀਰ ਸਿੰਘ ਬਾਦਲ ਨੂੰ ਖਤਰਾ।
ਗਿੱਲ ਸਾਹਿਬ, ਇੱਕ ਗੱਲ ਹੋਰ ਪੁੱਛਣੀ ਹੈ, ਜਿਸ ਤਰ੍ਹਾਂ ਭਗਵੰਤ ਮਾਨ ਉਹਨਾਂ ਨੇ ਡੇਰਾ ਮੁਖੀ ਦੇ ਬਾਰੇ ਕੀਤੀ ਟਿੱਪਣੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਤਲਵੀਰ ਜੀ, ਤਲਵੀਰ ਜੀ,
ਨਹੀਂ ਦੇਖੋ, ਉਹ 'ਚ ਟਿੱਪਣੀ ਕੋਈ ਗਲਤ ਤੇ ਗੱਲ ਨਹੀਂ ਉਹਨਾਂ ਕਹੀ, ਕੋਈ ਗਲਤ ਗੱਲ ਕਹੀ ਹੈ ਕੋਈ?
ਤਲਬੀਰ ਜੀ, ਮੁਲਾਕਾਤੀ ਜੱਜ ਬਣ ਜਾਣ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ।
ਮਤਲਬ ਵੇਖੋ, ਅਸੀਂ ਤਾਂ ਸਾਰਿਆਂ ਦਾ ਸਤਿਕਾਰ। ਚਲੋ ਸੀਐਮ ਸਾਹਿਬ ਨੇ ਗੱਲ ਤੇ ਵੈਸੇ ਉਹ 'ਚ ਕੋਈ ਗਲਤ ਤਾਂ ਨਹੀਂ ਕਹੀ, ਕਿਸੇ ਨੂੰ ਕੋਈ ਮਾੜਾ ਤਾਂ ਨਹੀਂ ਲਿਖਿਆ। ਤੇ ਅੱਛਾ, ਤੁਹਾਨੂੰ ਕੀ ਲੱਗਦਾ? ਤੁਸੀਂ ਦੱਸੋ ਕੀ ਲੱਗਾ?
ਕਿਵੇਂ ਦੇਖਦੇ, ਦੋ ਵਾਰੀ ਮੁਲਾਕਾਤਾਂ ਹੋਈਆਂ ਨੇ।
ਲੈ ਦੱਸੋ, ਮੈਂ ਹੁਣ
ਉਹ ਖੁਦ ਕਹਿੰਦੇ ਮੇਰੇ ਵਿਰੋਧੀ ਧਿਰਾਂ ਬਹੁਤ ਜ਼ਿਆਦੀਆਂ ਟਿੱਪਣੀਆਂ ਕਰ ਰਹੀਆਂ ਤੇ ਵੀ ਜਿਹੜਾ ਭਗਵੰਤ ਮਾਨ ਨੇ ਬਿਆਨ ਦਿੱਤਾ ਵਾ ਬੜਾ ਨਿੰਦਣਯੋਗ ਹੈ।
ਕਿਹੜਾ ਵਿਰੋਧੀ ਧਿਰ ਦਾ ਕਿਹੜਾ?
ਸਰ, ਬੀਜੇਪੀ ਵੀ ਕਹਿ ਰਹੀ ਹੈ।
ਬੀਜੇਪੀ ਵਾਲੇ ਕਰ ਰਹੇ ਨੇ ਜੀ।
ਤੇ BJP ਨੇ ਤਾਂ ਸਭ ਕੁਝ ਕਰਾਇਆ ਤੇ BJP ਤੇ ਕਰੂਗੀ ਕਰੂਗੀ।
ਬਿੱਟੂ ਵੀ ਕਰ ਰਿਹਾ ਜੀ, ਬਿੱਟੂ ਵੀ ਕਰ ਰਿਹਾ ਜੀ।
ਨਹੀਂ
BJP ਨੇ ਕੀ
ਅੱਛਾ, ਤੁਸੀਂ ਮੰਨਦੇ ਹੋ ਕੀ ਕਰਾਇਆ?
ਕੀ ਕਰਾਇਆ ਜੀ BJP ਨੇ? ਕੀ ਕਰਾਇਆ BJP ਨੇ?
BJP ਨੇ ਕੀ ਕਰਾਇਆ ਦੱਸੋ।
ਇਹਦੇ ਬਾਰੇ ਥੋੜਾ ਕਲੀਅਰ ਕਰ ਦਿਓ, BJP ਨੇ ਕੀ ਕਰਾਇਆ?
ਨਹੀਂ, ਵੇਖੋ, ਮੈਂ ਇਹ ਗੱਲ ਕਹਿ ਦਿੰਦਾ ਕਲੀਅਰ ਕਿ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਵੈਸੇ ਤੇ ਇਹ ਅੱਜ ਤੇ ਹੋਰ ਮੁੱਦੇ ਤੇ ਆਪਾਂ ਬੈਠੇ, ਤੁਸੀਂ ਹੁਣ ਗੱਲ ਵਿੱਚ ਛੇੜਤੀ ਹੈ। ਮੈਨੂੰ ਤਾਂ ਪਹਿਲਾਂ ਪਤਾ ਸੀ, ਮੈਂ ਆਪ ਗੱਲ ਕਿਸੇ ਹੋਰ ਮੁੱਦੇ ਤੇ ਬੈਠੇ, ਗੱਲ ਇਹ ਛੇੜ ਪੈਣੀ ਹੈ।
ਨਹੀਂ
ਬਾਕੀ ਵੇਖੋ, ਬਾਬਾ ਜੀ ਦਾ ਜੇਲ੍ਹ ਦੇ ਵਿੱਚ ਜਾਣਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਸੰਕੇਤ ਹੈ,
ਕੀ ਆ
ਤਲਵੀਰ ਜੀ, ਬਾਬਾ ਜੀ ਨੇ ਕਿਹਾ ਕਿ ਮਜੀਠੀਆ ਸਾਹਿਬ ਬੇਕਸੂਰ ਨੇ।
ਤੁਹਾਨੂੰ ਪਤਾ ਹੀ।
ਇਹਦੇ ਤੋਂ ਨਕਾਰਤਾ ਉਹਨਾਂ ਨੇ।
ਕਲੀਨ ਚਿੱਟ
ਕਲੀਨ ਚਿੱਟ ਉਹਨਾਂ ਨੂੰ ਦਿੱਤੀ।
ਤੁਹਾਡੇ
ਇਸ ਨੂੰ
ਨਹੀਂ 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 ਨਹੀਂ, ਵੇਖੋ ਵੇਖੋ, ਇਹ ਕੋਰਟ ਦਾ ਫੈਸਲਾ ਵਾ।
ਤੇ ਇੱਕ ਮਿੰਟ, ਤੁਹਾਡੇ ਤੇ ਗਵਾਹੀ ਵੀ ਹੋਈ ਉਹ ਚ।
ਇਹ ਚ ਚਲੋ ਬਾਬਾ ਜੀ ਜੋ ਕਹਿ ਗਏ ਆ ਠੀਕ ਆ, ਪਰ ਇਹ ਕੋਰਟ ਨੇ ਫੈਸਲਾ ਕਰਨਾ, ਬਾਬਾ ਜੀ ਨੇ ਨਹੀਂ ਕਰਨਾ। ਬਾਬਾ ਜੀ ਬਹੁਤ ਸਤਿਕਾਰਯੋਗ ਨੇ, ਪਤਾ ਨਹੀਂ ਉਹ ਕੀ ਕਹਿ ਗਏ ਕੀ ਨਹੀਂ ਕਹਿ ਗਏ, ਪਰ ਇਹ ਕੋਰਟ ਨੇ ਫੈਸਲਾ ਕਰਨਾ ਨਾ ਕਿ ਗੁਨਾਹਗਾਰ ਕੌਣ ਹੈ ਤੇ ਨਹੀਂ ਕੌਣ ਬੇਗੁਨਾਹ ਵਾ, ਇਹ ਤੇ ਕੋਰਟ ਦਾ ਫੈਸਲਾ।
ਬਾਬਾ ਜੀ ਕਹਿੰਦੇ ਠੀਕ ਹੈ ਜੀ। ਉਹ ਕਹਿੰਦੇ ਸਰਕਾਰ ਦੇ ਦੋ ਟੁੱਕ ਨੇ।
ਤੁਹਾਨੂੰ ਵੀ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ ਜੀ, ਤੁਹਾਨੂੰ ਵੀ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ ਜੀ,
ਹੈਂ,
ਮਜੀਠੀਆ ਸਾਹਿਬ ਬੇਕਸੂਰ ਨੇ, ਇੱਕ ਪਾਸੇ ਗੱਲ ਕਰਦੇ ਨੇ।
ਬੇਕਸੂਰ ਨੇ ਇੱਕ ਤਰਫਾ ਬਿਆਨ ਦੇ ਗਏ ਨੇ।
ਬਿਲਕੁਲ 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 ਬਿਲਕੁਲ।
ਚਰਚਾਵਾਂ ਨੇ ਕਹਿੰਦੇ BJP ਦੇ ਸ਼ਾਮਿਲ ਹੋ ਰਹੇ ਨੇ ਮਜੀਠੀਆ ਜੀ।
ਹਾਂਜੀ,
ਚਰਚਾਵਾਂ ਨੇ ਕਿ ਮਜੀਠੀਆ ਸ਼ਾਮਿਲ ਹੋ ਰਹੇ BJP ਦੇ।
ਨਵੀਂ ਪਾਰਟੀ ਬਣਾਉਂਦੀ ਚਰਚਾ ਜੀ।
ਇਹ ਬਾਬਾ ਜੀ
ਕੁਛ ਨਾ ਕੁਛ ਹੋਊਗਾ, ਪੱਕਾ ਹੋਊਗਾ।
ਅੱਛਾ, ਉਹ ਕੀ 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 ਡਾਇਲੌਗ ਇੱਕ ਅਕਾਲੀ ਦਲ ਇੱਕ ਮਿੰਟ ਭਾਈ।
ਇਹ ਐਵੇਂ ਥੋੜਾ ਮੁਲਾਕਾਤਾਂ ਹੋਈਆਂ, ਇਹ ਮੁਲਾਕਾਤਾਂ ਤੋਂ ਬਹੁਤ ਮਤਲਬ ਜਿਹੜੀਆਂ ਮੁਲਾਕਾਤਾਂ ਨਾ, ਇਹਦੇ ਵਿੱਚੋਂ ਜੇ ਬਹੁਤ ਕੁਝ ਆਉਣ ਵਾਲੇ ਦਿਨਾਂ 'ਚੋਂ ਨਿਕਲ ਕੇ ਬਾਹਰ ਆ ਰਿਹਾ, ਤੁਸੀਂ ਵੇਖੋਗੇ ਜੀ। ਆਪਾਂ ਕਰਦੇ ਰਹਿਣੀ ਹੁਣ ਪ੍ਰੈਸ ਕਾਨਫਰੰਸ, ਆਪਾਂ ਸਾਰੇ ਗੱਲਾਂ ਦੇ ਅੱਗੇ ਲਿਆਵਾਂਗੇ। ਆਹ ਜਿਹੜੀ ਮੈਂ ਗੱਲ ਕਹਿਤੀ ਆ ਨਾ ਕਿ ਆਉਣ ਵਾਲੇ ਦਿਨਾਂ 'ਚ ਜੇ ਬਹੁਤ ਕੁਝ ਅੱਗੇ ਆਊਗਾ, ਤੁਸੀਂ ਮੇਰੀ ਅੱਜ ਗੱਲ ਨੋਟ ਕਰ ਲਿਓ, ਆਊਗਾ।
ਗੱਠਜੋੜ ਹੋਊਗਾ ਜੀ BJP ਨਾਲ?
ਇਹ ਰਵਨੀਤ ਬਿੱਟੂ ਨੂੰ ਪੁੱਛਣਾ ਪੈਣਾ।
ਇਹ ਬਾਬਾ ਜੀ ਮੀਡੀਏਟਰ ਬਣ ਕੇ ਗੱਲ ਕਰਦੇ ਵਿੱਚ ਲੱਗਦਾ।
ਨਹੀਂ, ਹੁਣ ਇਹ ਚਾਹੇ ਬਾਬਾ ਜੀ ਦੱਸ ਸਕਦੇ, ਚਾਹੇ ਰਵਨੀਤ ਸਿੰਘ ਬਿੱਟੂ ਦੱਸ ਸਕਦਾ।